ਰੈਡੀ। ਕੀ ਤੁਹਾਨੂੰ ਪਤਾ ਹੈ ਕਿ ਇੱਕ ਖੋਜ ਮੁਤਾਬਿਕ 15 ਮਿੰਟ ਹੱਸਣਾ 2 ਘੰਟੇ ਨੀਂਦ ਲੈਣ ਦੇ ਬਰਾਬਰ ਫਾਇਦਾ ਦਿੰਦਾ ਹੈ ਅਤੇ 1 ਮਿੰਟ ਜ਼ੋਰ ਦੀ ਹੱਸਣ ਨਾਲ 3.5 ਗ੍ਰਾਮ ਕੈਲੋਰੀ ਸੜਦੀ ਹੈ ਡੰਡੀ। ਇਹ ਵੀ ਮੰਨਿਆ ਗਿਆ ਹੈ ਕਿ 15 ਸਕਿੰਟ ਹੀ ਖੁੱਲ੍ਹ ਕੇ ਹੱਸਣ ਨਾਲ ਤੁਹਾਡੀ ਉਮਰ ਵਿੱਚ 2 ਦਿਨਾਂ ਦਾ ਵਾਧਾ ਦਰਜ ਹੋ ਜਾਂਦਾ ਹੈ ਡੰਡੀ। ਜਦੋਂ ਇੰਨੇ ਫਾਇਦੇ ਹਨ ਤਾਂ ਵੀ ਅਸੀਂ ਹੱਸਦੇ ਕਿਉਂ ਨਹੀਂ ਹਾਂ ਪ੍ਰਸ਼ਨ ਚਿੰਨ੍ਹ। ਹੱਸਣਾ ਅਤੇ ਹਸਾਉਣਾ ਇੱਕ ਕਲਾ ਹੈ ਡੰਡੀ। ਸਾਡੀ ਰੂਹ ਦੀ ਖੁਰਾਕ ਹੁੰਦਾ ਹੈ ਹਾਸਾ ਡੰਡੀ। ਕਿਹਾ ਜਾਂਦਾ ਹੈ ਕਿ ਹਾਸਾ ਸਾਡੀ ਸਿਹਤ ਲਈ ਇੱਕ ਦਵਾ ਦਾ ਕੰਮ ਕਰਦਾ ਹੈ ਡੰਡੀ। ਪਰ ਬਾਵਜੂਦ ਇਸ ਦੇ ਅਜੋਕੇ ਦੌਰ ਵਿੱਚ ਹਾਸਾ ਸਾਡੇ ਜੀਵਨ ਵਿੱਚੋਂ ਅਲੋਪ ਹੋ ਗਿਆ ਹੈ ਡੰਡੀ। ਹੱਸਣਾ ਜਾਂ ਮੁਸਕਰਾਉਣਾ ਸਾਡੇ ਦਿਲ ਹੀ ਨਹੀਂ, ਦਿਮਾਗ ਲਈ ਵੀ ਫਾਇਦੇਮੰਦ ਹੈ। ਤਾਂ ਹੀ ਤਾਂ ਹਾਸੇ ਨੂੰ ਕਈ ਰੋਗਾਂ ਦੀ ਦਵਾ ਵੀ ਕਿਹਾ ਜਾਂਦਾ ਹੈ ਡੰਡੀ। ਹੱਸਣ ਵਾਲਾ ਵਿਅਕਤੀ ਸਰੀਰਕ ਅਤੇ ਮਾਨਸਿਕ ਤੌਰ ਉੱਤੇ ਸਿਹਤਮੰਦ ਰਹਿੰਦਾ ਹੈ ਡੰਡੀ। ਹੱਸਣ ਖੇਡਣ ਵਾਲੇ ਵਿਅਕਤੀ ਸਭ ਨੂੰ ਚੰਗੇ ਲੱਗਦੇ ਹਨ, ਕਿਉਂਕਿ ਜਿੱਥੇ ਉਹ ਆਪ ਖੁਸ਼ ਮਿਜ਼ਾਜ ਹੁੰਦੇ ਹਨ, ਉੱਥੇ ਉਹ ਆਪਣੇ ਆਲੇ ਦੁਆਲੇ ਰਹਿਣ ਵਾਲੇ ਲੋਕਾਂ ਨੂੰ ਵੀ ਖੁਸ਼ ਰੱਖਦੇ ਹਨ ਡੰਡੀ। ਅਸੀਂ ਸਿਹਤ ਮਾਹਿਰਾਂ ਦੀ ਗੱਲ ਕਰੀਏ ਤਾਂ ਯੋਗ ਅਤੇ ਨੈਚੁਰੋਪੈਥੀ ਵਿੱਚ ਵੀ ਇਹ ਗੱਲ ਮੰਨੀ ਜਾਂਦੀ ਹੈ ਕਿ ਹੱਸਣਾ ਸਾਡੀਆਂ ਕਈ ਬਿਮਾਰੀਆਂ ਨੂੰ ਦੂਰ ਕਰਦਾ ਹੈ, ਖਾਸ ਕਰ ਅਜਿਹੀਆਂ ਜੋ ਸਾਡੀ ਰੈਡੀ ਤਣਾਅਪੂਰਨ ਜ਼ਿੰਦਗੀ ਨਾਲ ਜੁੜੀਆਂ ਹੋਣ ਡੰਡੀ। ਖੁੱਲ੍ਹ ਕੇ ਹੱਸਣ ਨਾਲ ਸਾਡੇ ਸਰੀਰ ਵਿੱਚ ਆਕਸੀਜਨ ਦਾ ਚੋਖਾ ਸੰਚਾਰ ਹੁੰਦਾ ਹੈ ਡੰਡੀ। ਨੀਂਦ ਦੀ ਸਮੱਸਿਆ ਵਾਲੇ ਮਰੀਜ਼ਾਂ ਨੂੰ ਰਾਹਤ ਮਿਲਦੀ ਹੈ, ਕਿਉਂਕਿ ਹੱਸਣ ਨਾਲ ਸਾਡੇ ਅੰਦਰ ਮੇਲਾਟੋਨਿਨ ਨਾਮ ਦਾ ਹਾਰਮੋਨ ਬਣਦਾ ਹੈ, ਜੋ ਕਿ ਰਾਤ ਵੇਲੇ ਸਾਨੂੰ ਆਰਾਮ ਨਾਲ ਸੌਣ ਵਿੱਚ ਸਾਡੀ ਮਦਦ ਕਰਦਾ ਹੈ ਡੰਡੀ। ਹੱਸਣ ਨਾਲ ਸਾਡੇ ਮਨ ਅੰਦਰ ਇੱਕ ਸਕਾਰਾਤਮਕ ਅਤੇ ਉਤਸ਼ਾਹਪੂਰਨ ਸੋਚ ਦਾ ਸੰਚਾਰ ਹੁੰਦਾ ਹੈ, ਜਿਸ ਨਾਲ ਸਾਡੇ ਨਜ਼ਰੀਏ ਦਾ ਹਾਂ ਪੱਖੀ ਵਿਕਾਸ ਹੁੰਦਾ ਹੈ ਡੰਡੀ। ਅੱਜ ਹੱਸਣ, ਨੱਚਣ, ਕੁੱਦਣ, ਖੇਡਣ ਦਾ ਸਮਾਂ ਹੀ ਸਾਡੇ ਕੋਲ ਨਹੀਂ ਰਿਹਾ, ਕਿਉਂਕਿ ਭੱਜ ਦੌੜ ਵਾਲੀ ਪਦਾਰਥਕ ਜ਼ਿੰਦਗੀ ਵਿੱਚ ਅਸੀਂ ਪੂਰੀ ਤਰ੍ਹਾਂ ਉਲਝ ਕੇ ਰਹਿ ਗਏ ਹਾਂ ਡੰਡੀ। ਸ਼ਾਇਦ ਇਸੇ ਲਈ ਹੀ ਹੁਣ ਵਿਸ਼ਵ ਹਾਸਾ ਦਿਵਸ ਵਰਗੇ ਦਿਨ ਦਿਹਾੜੇ ਮਨਾਏ ਜਾਣ ਲੱਗ ਪਏ ਹਨ ਡੰਡੀ। ਭਾਰਤ ਵਿੱਚ ਹਾਸਾ ਦਿਵਸ ਮਨਾਉਣ ਦੀ ਸ਼ੁਰੂਆਤ ਸੰਨ 1988 ਵਿੱਚ ਹੋਈ ਸੀ ਡੰਡੀ। ਕੋਲੰਬੀਆ ਯੂਨੀਵਰਸਿਟੀ ਮੈਡੀਕਲ ਸੈਂਟਰ ਦੀ ਮੁਖੀ ਦੇ ਅਨੁਸਾਰ ਭਾਵੇਂ ਕਿ ਖੁਸ਼ ਰਹਿਣ ਵਾਲੇ ਲੋਕ ਵੀ ਨਿਰਾਸ਼ਾ ਅਤੇ ਚਿੰਤਾ ਦਾ ਸਾਹਮਣਾ ਕਰਦੇ ਹਨ, ਪਰ ਇਹ ਤਣਾਅ ਹੋਰਨਾਂ ਲੋਕਾਂ ਦੇ ਮੁਕਾਬਲੇ ਘੱਟ ਸਮੇਂ ਲਈ ਹੁੰਦਾ ਹੈ ਡੰਡੀ। ਡਾਕਟਰ ਹਰਸ਼ਿੰਦਰ ਕੌਰ ਨੇ ਆਪਣੀ ਇੱਕ ਲਿਖਤ ਵਿੱਚ ਜ਼ਿਕਰ ਕੀਤਾ ਸੀ ਕਿ ਯੂਰੋਪੀਅਨ ਸੁਸਾਇਟੀ ਵੱਲੋਂ ਪੈਰਿਸ ਵਿੱਚ ਕਈ ਖੋਜਾਂ ਦੌਰਾਨ ਜੋ ਤੱਥ ਸਾਹਮਣੇ ਆਏ ਸਨ, ਉਹ ਜੱਗ ਜ਼ਾਹਿਰ ਕੀਤੇ ਗਏ ਸਨ। ਉਹਨਾਂ ਤੱਥਾਂ ਅਨੁਸਾਰ ਹੱਸਣ ਨਾਲ ਸਕਾਰਾਤਮਕ ਊਰਜਾ ਉਪਜਦੀ ਹੈ, ਜੋ ਸੋਚ ਨੂੰ ਵੀ ਸਾਰਥਕ।